ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 148 ਤੇ 149 ਦੇ ਉੱਪਰ ਸਵਾਇਮਾਨ ਬਾਣੀ ਤੇ ਵਿਚਾਰ ਕਰਦੇ ਹਾਂ ਜੀ। ਮਹੱਲਾ ਦੂਜਾ। ਨਾਨਕ ਪਰਖੈ ਆਪ ਕੋ ਤਾ ਪਾਰਖੂ ਜਾਣ। ਰੋਗ ਦਾਰੂ ਦੋਵੈ ਬੁਝੈ ਤਾਂ ਵੈਦ ਸੁਜਾਨ। ਵਾਟ ਨ ਕਰਈ ਮਾਮਲਾ ਜਾਣੈ ਮਹਿਮਾਨ। ਮੂਲ ਜਾਣ ਗੱਲਾਂ ਕਰੇ ਹਾਨ ਲਾਏ ਹਾਣ। ਲਬ ਨ ਚੱਲਈ ਸੱਚ ਰਹੈ ਸੋ ਵਿਸਟ ਪਰਵਾਨ। ਸਰ ਸੰਦੇ ਆਗਾਸ ਕੋ ਕਿਉ ਪਹੁੰਚੈ ਬਾਣ। ਅੱਗੇ ਉਹ ਅਗੰਮ ਹੈ ਵਾਹੇ ਦੜ ਜਾਣ। ਹਾਂਜੀ ਸੰਗਤ ਜੀ, ਗੁਰੂ ਅੰਗਦ ਦੇਵ ਜੀ ਕਹਿੰਦੇ ਨੇ ਕਿ ਜਿਹੜਾ ਜੀਵ ਆਪਣੇ ਆਪ ਨੂੰ ਪਰਖੇ, ਦੂਜੇ ਦੀਆਂ ਚੰਗਿਆਈਆਂ ਬੁਰਿਆਈਆਂ ਪਰਖਣ ਦੀ ਬਜਾਏ ਆਪਾ ਪਰਖੇ, ਆਪਣੇ ਆਪ ਨੂੰ ਪਰਖੇ, ਉਹਨੂੰ ਪਾਰਖੂ ਕਿਹਾ ਜਾਂਦਾ। ਕਹਿੰਦੇ ਜਿਹੜਾ ਵੈਦ ਆ ਉਹੀ ਸਿਆਣਾ ਜਿਹੜਾ ਦੋਨੇ ਚੀਜ਼ਾਂ ਬੁੱਝੇ, ਰੋਗ ਵੀ ਜਾਣ ਲਵੇ ਤੇ ਫਿਰ ਉਹਦਾ ਦਾਰੂ ਵੀ ਜਾਣੇ, ਰੋਗ ਵੀ ਬੁੱਝ ਲਵੇ ਤੇ ਫਿਰ ਉਹਦੀ ਦਾਰੂ ਵੀ ਜਾਣੇ। ਰੋਗ ਕਿਸ ਤਰ੍ਹਾਂ ਦਾ? ਆਤਮਿਕ ਰੋਗ ਲੱਭ ਲਵੇ ਤੇ ਫਿਰ ਉਹਦੇ ਦਾਰੂ ਦਾ ਵੀ ਉਹਨੂੰ ਪਤਾ ਹੋਵੇ, ਤਾਂ ਉਹੀ ਫਿਰ ਜਿਹੜਾ ਵੈਦ ਆ ਉਹਨੂੰ ਸਿਆਣਾ ਆਖਿਆ ਜਾ ਸਕਦਾ। ਕਹਿੰਦੇ ਜਿਹੜਾ ਜੀਵ ਦੂਸਰਿਆਂ ਦੇ ਨਾਲ ਲੜਾਈ ਝਗੜਾ ਨਾ ਕਰੇ ਇਸ ਜ਼ਿੰਦਗੀ ਦੇ ਵਿੱਚ, ਇਹ ਸਮਝੇ ਕਿ ਵੀ ਉਹ ਇਸ ਜਗਤ ਦੇ ਵਿੱਚ ਮੁਸਾਫਰ ਆ, ਮਤਲਬ ਇਸ ਤਰ੍ਹਾਂ ਦਾ ਨਿਮਰਤਾ ਵਾਲਾ ਜੀਵਨ ਬਿਤਾਏ। ਤੇ ਫਿਰ ਕਹਿੰਦੇ ਮੂਲ ਆਪਣੇ ਵਾਹਿਗੁਰੂ ਜੀ ਨੂੰ, ਪ੍ਰਭੂ ਜੋ ਸਾਡਾ ਮੂਲ ਆ ਉਹਨੂੰ ਪਹਿਚਾਣੇ ਕਹਿੰਦੇ, ਤੇ ਸਤ ਸੰਗੀਆਂ ਦੇ ਵਿੱਚ ਉਹਦੇ ਨਾਮ ਦਾ ਜਾਪ ਕਰੇ। ਫਿਰ ਕਹਿੰਦੇ ਉਹ ਕੂੜ ਦੇ ਤੇ ਲਾਲਚ ਦੇ ਰਸਤੇ ਤੇ ਨਾ ਚੱਲੇ, ਹਮੇਸ਼ਾ ਸੱਚ ਦੇ ਰਸਤੇ ਤੇ ਚੱਲੇ। ਤੇ ਇਸ ਤਰ੍ਹਾਂ ਫਿਰ ਉਹ ਦੂਜਿਆਂ ਨੂੰ ਸਿੱਖਿਆ ਦੇਣ ਦੇ ਲਈ ਸੱਚ ਦੀ ਪਰਵਾਨਿਆ ਜਾਂਦਾ।
ਕਹਿੰਦੇ ਜੇ ਕੋਈ ਜੀਵ ਇੱਦਾਂ ਸਮਝੇ ਕਿ ਵੀ ਉਹ ਆਕਾਸ਼ ਦੇ ਵਿੱਚ ਤੀਰ ਮਾਰੇ ਨਿਸ਼ਾਨਾ ਲਾ ਕੇ, ਕਹਿੰਦੇ ਇਹ ਹੋ ਨਹੀਂ ਸਕਦਾ। ਆਕਾਸ਼ ਵਿੱਚ ਕਿਸੇ ਜੀਵ ਦਾ ਤੀਰ ਨਿਸ਼ਾਨੇ ਤੇ ਲੱਗ ਨਹੀਂ ਸਕਦਾ। ਕਿਉਂ? ਕਿਉਂਕਿ ਕਹਿੰਦੇ ਆਕਾਸ਼ ਅਗੰਮ ਹੈ, ਅਪਹੁੰਚ ਆ, ਹੈ ਨਾ। ਫਿਰ ਜਿਹੜਾ ਤੀਰ ਆ ਉਹ ਫਿਰ ਮਾਰਨ ਵਾਲੇ ਦੀ ਵੱਜਦਾ। ਵਾਹਿਗੁਰੂ ਜੀ, ਵਾਹਿਗੁਰੂ। ਪੌੜੀ। ਨਾਰੀ ਪੁਰਖ ਪਿਆਰ ਪ੍ਰੇਮ ਸਿਗਾਰੀਆ, ਕਰਨ ਭਗਤ ਦਿਨ ਰਾਤ ਨਾ ਰਹਿਣ ਵਾਰੀਆ। ਕਰਨ ਭਗਤ ਦਿਨ ਰਾਤ ਨਾ ਰਹਿਣੀ ਵਾਰੀਆ। ਕਹਿੰਦੇ ਜਿਸ ਜੀਵ ਇਸਤਰੀ ਦਾ ਪਿਆਰ ਵਾਹਿਗੁਰੂ ਜੀ ਨਾਲ ਹੁੰਦਾ, ਉਹ ਫਿਰ ਵਾਹਿਗੁਰੂ ਜੀ ਦੇ ਪ੍ਰੇਮ ਨਾਲ ਸਿੰਗਾਰੀ ਜਾਂਦੀ ਆ। ਦਿਨ ਰਾਤ ਉਹ ਪਰਮਾਤਮਾ ਦੀ ਭਗਤੀ ਕਰਦੀ ਆ, ਰੋਕਣ ਤੇ ਵੀ ਨਹੀਂ ਰੁਕਦੀ ਹੈਗੀ। ਮਹਿਲਾ ਮੰਝ ਨਿਵਾਸ ਸ਼ਬਦ ਸਵਾਰੀਆ। ਫਿਰ ਜਿਹੜੀਆਂ ਜੀਵ ਇਸਤਰੀਆਂ ਗੁਰੂ ਦੇ ਸ਼ਬਦ ਨਾਲ ਸਵਾਰੀਆਂ ਜਾਂਦੀਆਂ ਨੇ, ਉਹਨਾਂ ਦਾ ਫਿਰ ਵਾਹਿਗੁਰੂ ਦੇ ਮਹਿਲਾਂ ਵਿੱਚ ਨਿਵਾਸ ਹੁੰਦਾ। ਸੱਚ ਕਹਿਣ ਅਰਦਾਸ ਸੇ ਵਿਚਾਰੀਆ। ਫਿਰ ਕਹਿੰਦੇ ਉਹ ਸੱਚ ਦੀ ਅਰਦਾਸ ਕਰਦੀਆਂ ਨੇ। ਸੱਚ ਦੀ ਅਰਦਾਸ ਕਿਸ ਤਰ੍ਹਾਂ? ਉਹ ਸੰਸਾਰਕ ਪਦਾਰਥ ਨਹੀਂ ਮੰਗਦੀਆਂ, ਉਹ ਸਿਰਫ ਵਾਹਿਗੁਰੂ ਜੀ ਨੂੰ ਹੀ ਮੰਗਦੀਆਂ ਨੇ, ਇਹ ਅਰਦਾਸ ਕਰਦੀਆਂ ਨੇ। ਸੋਹਨ ਖਸਮੈ ਪਾਸ ਹੁਕਮ ਸਿਦਾਰੀਆ। ਉਹ ਵਾਹਿਗੁਰੂ ਜੀ ਦੇ ਹੁਕਮ ਦੇ ਨਾਲ ਹੀ ਸਵਾਰੀਆਂ ਹੁੰਦੀਆਂ ਨੇ ਤੇ ਵਾਹਿਗੁਰੂ ਜੀ ਦੇ ਹੁਕਮ ਦੇ ਨਾਲ ਹੀ ਵਾਹਿਗੁਰੂ ਜੀ ਦੇ ਪਾਸ ਹੀ ਉਹਨਾਂ ਦਾ ਨਿਵਾਸ ਹੁੰਦਾ। ਫਿਰ ਸਖੀ ਕਹਿਣ ਅਰਦਾਸ ਮਨੋ ਪਿਆਰੀਆ। ਫਿਰ ਕਹਿੰਦੇ ਉਹ ਵਾਹਿਗੁਰੂ ਜੀ ਨਾਲ ਇਸ ਤਰ੍ਹਾਂ ਅਰਦਾਸ ਕਰਦੀਆਂ ਨੇ ਜਿਸ ਤਰ੍ਹਾਂ ਕਿਸੇ ਆਪਣੇ ਸਖੀ ਸਹੇਲੀ ਨਾਲ ਅਰਦਾਸ ਕਰੀਦੀ ਆ, ਮਨੋਂ ਪਿਆਰੇ ਵਾਹਿਗੁਰੂ ਜੀ ਕੋਲ। ਬਿਨ ਨਾਵੈ ਧ੍ਰਿਗਵਾਸ ਫਿੱਟ ਸੋ ਜੀਵਿਆ, ਸ਼ਬਦ ਸਵਾਰੀ ਆਸ ਅੰਮ੍ਰਿਤ ਪੀਵਿਆ। ਕਹਿੰਦੇ ਜਿਸ ਜੀਵ ਨੇ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਿਆ, ਫਿਰ ਉਹਦਾ ਜਿਹੜਾ ਇਹ ਜੀਵਨ ਆ ਉਹ ਵਿਅਰਥ ਆ। ਕਹਿੰਦੇ ਫਿਟਕਾਰਯੋਗ ਹੈ ਇਹ ਜੀਵਨ, ਜੇ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਿਆ ਇਸ ਜੀਵਨ ਦੇ ਵਿੱਚ। ਕਹਿੰਦੇ ਜੋ ਜੀਵ ਇਸਤਰੀ ਵਾਹਿਗੁਰੂ ਜੀ ਦੇ ਸ਼ਬਦ ਦੇ ਨਾਲ ਸਵਾਰੀ ਜਾਂਦੀ ਆ, ਉਹ ਫਿਰ ਕਹਿੰਦੇ ਅੰਮ੍ਰਿਤ ਪੀਂਦੀ ਆ ਵਾਹਿਗੁਰੂ ਜੀ ਦੇ ਨਾਮ ਦਾ।
ਸ਼ਲੋਕ ਮਹੱਲਾ ਪਹਿਲਾ। ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹੇ ਨਾ ਭੁੱਖ। ਕਹਿੰਦੇ ਜਿਹੜੇ ਮਾਰੂਥਲ ਨੇ, ਉਹ ਜਿੰਨਾ ਵੀ ਮੀਂਹ ਪੈ ਜਾਵੇ ਉਹ ਰੱਜਦੇ ਨਹੀਂ ਗੇ। ਇਸ ਤਰ੍ਹਾਂ ਹੀ ਕਹਿੰਦੇ ਜਿਹੜੀ ਅੱਗ ਆ ਉਹ ਬਾਲਣ ਨਾਲ ਕਦੇ ਨਹੀਂ ਰੱਜਦੀ ਹੈਗੀ, ਜਿੰਨਾ ਵੀ ਬਾਲਣ ਪਾਓ ਅੱਗ ਹੋਰ ਮੰਗਦੀ ਆ ਬਾਲਣ। ਰਾਜਾ ਰਾਜ ਨਾ ਤ੍ਰਿਪਤਿਆ, ਸਾਇਰ ਭਰੇ ਕਿਸੁਕ। ਕਹਿੰਦੇ ਜਿਹੜਾ ਰਾਜਾ ਉਹ ਕਦੇ ਰਾਜ ਕਰਕੇ ਨਹੀਂ ਰੱਜਦਾ, ਉਹ ਹਮੇਸ਼ਾ ਹੀ ਚਾਹੁੰਦਾ ਵੀ ਮੇਰਾ ਹੀ ਰਾਜ ਚੱਲੇ। ਇਸ ਤਰ੍ਹਾਂ ਜਿਹੜੇ ਕਹਿੰਦੇ ਸਮੁੰਦਰ ਨੇ, ਉਹਨਾਂ ਵਿੱਚ ਨਦੀਆਂ ਜਾ ਜਾ ਡਿੱਗਦੀਆਂ ਨੇ, ਪਰ ਉਹ ਰੇਤੇ ਨਾਲ ਭਰਦੇ ਨਹੀਂ, ਮਿੱਟੀ ਨਾਲ। ਪਾਣੀ ਵੀ ਜਾਂਦਾ ਨਾਲ ਮਿੱਟੀ ਵੀ ਜਾਂਦੀ ਹੈ, ਪਰ ਉਹ ਮਿੱਟੀ ਨਾਲ ਇੱਦਾਂ ਨਹੀਂ ਕਿ ਭਰੇ ਜਾਂਦੇ ਨੇ। ਜਿੰਨੀਆਂ ਮਰਜ਼ੀ ਮਤਲਬ ਨਦੀਆਂ ਜਾ ਕੇ ਡਿੱਗਣ, ਉਹ ਰੱਜਦਾ ਨਹੀਂ ਗਾ। ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾ ਪੁੱਛ। ਕਹਿੰਦੇ ਜੋ ਸੱਚੇ ਨਾਮ ਦਾ, ਸੱਚੇ ਦਾ ਨਾਮ ਲੈਂਦੇ ਨੇ, ਨਾਮ ਕੀ ਕੇਤੀ ਪੁੱਛਾ ਪੁੱਛ, ਕਹਿੰਦੇ ਫਿਰ ਉਹਨਾਂ ਦੀ ਪੁੱਛ ਗਿੱਛ ਹੁੰਦੀ ਆ। ਜੋ ਸੱਚੇ ਦਾ ਨਾਮ ਲੈਂਦੇ ਨੇ ਫਿਰ ਉਹਨਾਂ ਨੂੰ ਆਦਰ ਸਤਿਕਾਰ ਮਿਲਦਾ। ਮਹੱਲਾ ਦੂਜਾ। ਨਿਹਫਲ ਤਸ ਜਨਮਸ ਜਾਵਤ ਬ੍ਰਹਮ ਨਾ ਬਿੰਦਤੇ। ਕਹਿੰਦੇ ਜਿਹੜੇ ਜੀਵ ਵਾਹਿਗੁਰੂ ਜੀ ਦੇ ਨਾਲ ਜਾਣ ਪਹਿਚਾਣ ਨਹੀਂ ਪਾਉਂਦੇ ਹੈਗੇ, ਕਹਿੰਦੇ ਉਹਨਾਂ ਦਾ ਜਨਮ ਵਿਅਰਥ ਜਾਂਦਾ। ਜੇ ਵਾਹਿਗੁਰੂ ਜੀ ਦਾ ਨਾਮ ਸਿਮਰਨ ਨਹੀਂ ਕੀਤਾ ਫਿਰ ਜੀਵਨ ਵਿਅਰਥ ਚਲੇ ਗਿਆ ਨਾ। ਸਾਗਰ ਸੰਸਾਰ ਸੈ ਗੁਰ ਪ੍ਰਸਾਦੀ ਤਰੈ ਕੇ। ਕਹਿੰਦੇ ਜਿਹੜਾ ਸਾਗਰ ਆ ਇਹ ਸੰਸਾਰ ਰੂਪੀ, ਕਹਿੰਦੇ ਇਹਦੇ ਤੋਂ ਗੁਰੂ ਦੀ ਕਿਰਪਾ ਨਾਲ ਹੀ ਤਰਿਆ ਜਾ ਸਕਦਾ। ਗੁਰੂ ਦੀ ਕਿਰਪਾ ਨਾਲ ਕਿਸ ਤਰ੍ਹਾਂ? ਗੁਰੂ ਦੀ ਕਿਰਪਾ ਨਾਲ ਨਾਮ ਦਾਨ ਮਿਲਦਾ, ਫਿਰ ਉਹਦੀ ਕਮਾਈ ਹੁੰਦੀ ਹੈ, ਫਿਰ ਵਾਹਿਗੁਰੂ 'ਚ ਸਮਾਈ ਹੋ ਜਾਂਦੀ ਹੈ। ਕਰਨ ਕਾਰਨ ਸਮਰੱਥ ਹੈ, ਕਹੋ ਨਾਨਕ ਵਿਚਾਰ। ਨਾਨਕ ਜੀ ਵਿਚਾਰ ਦੱਸ ਰਹੇ ਨੇ ਕਿ ਜੋ ਵਾਹਿਗੁਰੂ ਜੀ ਹੈ, ਪਰਮਾਤਮਾ ਜੀ ਹੈ, ਉਹ ਕਰਨ ਕਾਰਨ ਸਮਰੱਥ ਹੈ, ਉਹਦੇ ਤੋਂ ਬਿਨਾਂ ਹੋਰ ਕੋਈ ਕੁਝ ਨਹੀਂ ਕਰ ਸਕਦਾ। ਕਾਰਨ ਕਰਤੇ ਵਸ ਹੈ, ਜਿਨ ਕਲ ਰੱਖੀ ਧਾਰ। ਜਿਸ ਵਾਹਿਗੁਰੂ ਜੀ ਨੇ ਸਾਰਿਆਂ ਵਿੱਚ ਆਪਣੀ ਸੱਤਿਆ ਟਿਕਾਈ ਹੋਈ ਆ, ਉਹਦੀ ਸੱਤਿਆ ਕਰਕੇ ਆਪਾਂ ਸਾਰੇ ਤੁਰੇ ਫਿਰਦੇ ਹਾਂ। ਸਾਰਾ ਜਿਹੜਾ ਕੁਛ ਹੋ ਰਿਹਾ ਉਹ ਉਹਦੇ ਹੱਥ ਵੱਸ ਆ। ਉਹਦੇ ਤੋਂ ਬਿਨਾਂ ਸੁਣਦੇ ਹੁੰਦੇ ਆ ਨਾ ਕਿ ਕਹਿੰਦੇ ਵੀ ਉਹਦੇ ਤੋਂ ਬਿਨਾਂ ਪੱਤਾ ਨਹੀਂ ਝੁੱਲਦਾ ਹੈਗਾ, ਉਹਦੀ ਰਜ਼ਾ ਤੋਂ ਬਿਨਾਂ।
ਪੌੜੀ। ਖਸਮੈ ਕੈ ਦਰਬਾਰ ਢਾਡੀ ਵਸਿਆ। ਕਹਿੰਦੇ ਜੋ ਜੀਵ ਵਾਹਿਗੁਰੂ ਜੀ ਦੇ ਨਾਮ ਦੀ ਸਿਫਤ ਸਲਾਹ ਕਰਦੇ ਨੇ, ਉਹਦੀ ਕੀਰਤੀ ਗਾਉਂਦੇ ਨੇ, ਉਹ ਉਹਦੇ ਦਰਬਾਰ ਵਿੱਚ ਵਸ ਜਾਂਦੇ ਨੇ। ਸੱਚਾ ਖਸਮ ਕਲਾਣ ਕਮਲ ਵਿਗਸਿਆ। ਪਰਮਾਤਮਾ ਦੇ ਨਾਮ ਦਾ ਕੀਰਤਨ ਕਰਨ ਨਾਲ, ਕੀਰਤੀ ਕਰਨ ਦੇ ਨਾਲ ਉਹਨਾਂ ਦੇ ਅੰਦਰਲਾ ਕਮਲ ਹੈ ਜਿਹੜਾ ਉਹ ਖਿੜ ਜਾਂਦਾ ਹੈ, ਹਿਰਦੇ ਰੂਪੀ ਕਮਲ। ਖਸਮੋ ਪੂਰਾ ਪਾਏ ਮਨੋ ਰਹਸਿਆ। ਕਹਿੰਦੇ ਜਦੋਂ ਪੂਰਾ ਨਾਮ ਮਿਲ ਜਾਂਦਾ, ਪੂਰਾ ਆਨੰਦ ਮਿਲ ਜਾਂਦਾ ਵਾਹਿਗੁਰੂ ਜੀ ਵੱਲੋਂ, ਫਿਰ ਕਹਿੰਦੇ ਉਹਨਾਂ ਦਾ ਮਨ ਖੇੜੇ ਵਿੱਚ ਰਹਿੰਦਾ। ਦੁਸ਼ਮਨ ਕੱਢੇ ਮਾਰ ਸੱਜਣ ਸਰਸਿਆ। ਫਿਰ ਉਹਨਾਂ ਜੀਵਾਂ ਦੇ ਅੰਦਰੋਂ ਦੁਸ਼ਮਣ ਕਿਹੜੇ ਨੇ, ਵਿਕਾਰ ਭੱਜ ਜਾਂਦੇ ਨੇ ਤੇ ਜਿਹੜੇ ਉਹਨਾਂ ਦੇ ਗਿਆਨ ਇੰਦਰੇ ਨੇ ਉਹ ਗੁਰੂ ਦੀ ਦੱਸੀ ਹੋਈ ਰਜ਼ਾ ਵਿੱਚ ਚੱਲਦੇ ਨੇ। ਫਿਰ ਸੱਚਾ ਸਤਿਗੁਰ ਸੇਵਨ ਸੱਚਾ ਮਾਰਗ ਦੱਸਿਆ। ਫਿਰ ਉਹਨਾਂ ਦੇ ਜਿਹੜੇ ਗਿਆਨ ਇੰਦਰੇ ਨੇ ਨਾ, ਉਹ ਗੁਰੂ ਦੀ ਦੱਸੀ ਹੋਈ ਸਿੱਖਿਆ ਤੇ ਦੱਸਦੇ ਚੱਲਦੇ ਨੇ, ਜੋ ਗੁਰੂ ਨੇ ਸੱਚਾ ਮਾਰਗ ਦੱਸਿਆ ਹੁੰਦਾ। ਫਿਰ ਗਿਆਨ ਇੰਦਰੇ ਜੀਵ ਦੇ ਵੱਸ ਵਿੱਚ ਆ ਜਾਂਦੇ ਨੇ ਜਦੋਂ ਜੀਵ ਕੋਲ ਨਾਮ ਦਾਨ ਹੋ ਜਾਂਦਾ। ਸੱਚਾ ਸ਼ਬਦ ਵਿਚਾਰ ਕਾਲ ਵਿਦੁਸਿਆ। ਜਿਸ ਜੀਵ ਨੇ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ ਆ, ਉਹਦੇ ਕੋਲ ਫਿਰ ਜਿਹੜੀ ਆਤਮਿਕ ਮੌਤ ਆ ਉਹ ਨਹੀਂ ਆਉਂਦੀ। ਢਾਡੀ ਕਥੇ ਅਕਥ ਸ਼ਬਦ ਸਵਾਰਿਆ। ਜੋ ਢਾਡੀ, ਜੋ ਵਾਹਿਗੁਰੂ ਜੀ ਦੀ ਕੀਰਤੀ ਕਰਨ ਵਾਲਾ ਗੁਰੂ ਦੇ ਸ਼ਬਦ ਨਾਲ ਸਵਾਰਿਆ ਗਿਆ, ਫਿਰ ਉਹ ਪ੍ਰਭੂ ਦੀਆਂ ਗੱਲਾਂ ਕਰਦਾ। ਨਾਨਕ ਗੁਣ ਗਹਿਰਾਸ ਹਰ ਜੀਉ ਮਿਲੇ ਪਿਆਰਿਆ। ਜਿਸ ਜੀਵ ਨੇ ਕਹਿੰਦੇ, ਨਾਨਕ ਜੀ ਕਹਿੰਦੇ ਨੇ ਗੁਣਾਂ ਦੀ ਪੂੰਜੀ, ਵਾਹਿਗੁਰੂ ਜੀ ਦੇ ਗੁਣਾਂ ਦੀ ਪੂੰਜੀ ਇਕੱਠੀ ਕਰ ਲਈ, ਫਿਰ ਇਸ ਤਰ੍ਹਾਂ ਉਹ ਵਾਹਿਗੁਰੂ ਜੀ ਨੂੰ ਮਿਲਦੇ ਨੇ। ਸ਼ਲੋਕ ਮਹੱਲਾ ਪਹਿਲਾ। ਖੱਤਿਓਂ ਜੰਮੈ ਖਤੇ ਕਰ, ਨਿਤ ਖੱਤਿਆਂ ਵਿੱਚ ਪਾਹੇ। ਧੋਤੇ ਮੂਲ ਨ ਉਤਰੈ, ਜੇ ਸੋ ਧੋਵਣ ਪਾਹੇ। ਨਾਨਕ ਬਖਸੈ ਬਖਸੀਐ, ਨਾਹਿ ਤਾਂ ਪਾਹੀ ਪਾਹੇ।
ਹਾਂਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਪਹਿਲਾਂ ਆਪਣੇ ਜੋ ਪਾਪ ਕੀਤੇ ਹੋਏ ਸੀ, ਮਾੜੇ ਕਰਮ ਕੀਤੇ ਹੋਏ ਸੀ, ਉਹਨਾਂ ਕਰਕੇ ਉਹਨਾਂ ਦਾ ਜਨਮ ਹੋਇਆ। ਜੇ ਪਹਿਲਾਂ ਹੀ ਵਾਹਿਗੁਰੂ ਵਿੱਚ ਸਮਾਈ ਹੋਈ ਹੁੰਦੀ, ਉਹਦੇ ਨਾਮ ਦਾ ਜਾਪ ਕਰਕੇ ਜੀਵਨ ਮਿਲਣਾ ਹੀ ਨਹੀਂ ਸੀ। ਜੀਵਨ ਤਾਂ ਹੀ ਮਿਲਿਆ ਜੋ ਪਿਛਲੇ ਕਰਮ ਮਾੜੇ ਸੀ, ਜੀਵਨ ਹੋ ਗਿਆ, ਵਾਹਿਗੁਰੂ ਦੇ ਚਰਨਾਂ 'ਚ ਸਮਾਈ ਨਹੀਂ ਹੋਈ। ਫੇਰ ਕਹਿੰਦੇ ਉਹ ਪਹਿਲੇ ਮਾੜੇ ਕਰਮਾਂ ਨਾਲ ਜੀਵਨ ਮਿਲ ਗਿਆ, ਫੇਰ ਇਸ ਜਨਮ ਵਿੱਚ ਫਿਰ ਪਾਪ ਕੀਤੇ, ਫਿਰ ਅੱਗੇ ਨੂੰ ਵੀ ਜਿਹੜੇ ਸੰਸਕਾਰ ਬਣੇ ਉਹ ਵੀ ਮਾੜੇ ਬਣ ਗਏ। ਇਸ ਤਰ੍ਹਾਂ ਫਿਰ ਉਹ ਮਾੜੇ ਸੰਸਕਾਰਾਂ ਦੇ ਨਾਲ, ਮਾੜੀ ਇੱਛਾ ਤ੍ਰਿਸ਼ਨਾ ਦੇ ਨਾਲ ਫਿਰ ਇਸ ਤਰ੍ਹਾਂ ਜੀਵ ਦਾ ਜਨਮ ਦਾ, ਜਨਮ ਦਾ ਮਰਨ ਦਾ ਚੱਕਰ ਚੱਲਿਆ ਹੋਇਆ। ਕਹਿੰਦੇ ਜਿਹੜੇ ਇਹ ਪਾਪ ਨੇ, ਇਹ ਜਿਸ ਮਤਲਬ ਆਪਣੇ ਇਹਨਾਂ ਦੇ ਇਲਾਜ ਕਰਨ ਦੇ ਨਾਲ ਕਿ ਅਸੀਂ ਆਪਣੇ ਪਾਪਾਂ ਨੂੰ ਆਪ ਧੋ ਧੋ ਕੇ ਮਤਲਬ ਕਰ ਲਾਂਗੇ, ਸਾਫ਼ ਕਰ ਲਾਂਗੇ ਮਨ ਨੂੰ, ਇਹ ਆਪ ਨਹੀਂ ਹੁੰਦੇ ਹੈਗੇ। ਇਹ ਤਾਂ ਹੀ ਨੇ ਨਾਨਕ ਜੀ ਕਹਿੰਦੇ ਜੇ ਉਹ ਬਖਸ਼ ਦੇਵੇ, ਉਹ ਬਖਸ਼ ਦੇਵੇ ਪਾਪ ਸਾਡੇ ਔਗਣ, ਫੇਰ ਹੀ ਅਸੀਂ ਬਖਸ਼ੇ ਜਾਂਦੇ ਹਾਂ, ਨਹੀਂ ਤੇ ਫਿਰ ਕਹਿੰਦੇ ਅੱਗੇ ਫਿਰ ਸਜ਼ਾਵਾਂ ਮਿਲਦੀਆਂ ਨੇ। ਸਜ਼ਾ ਕੀ ਹੁੰਦੀ ਆ? ਸਭ ਤੋਂ ਵੱਡੀ ਸਜ਼ਾ ਤਾਂ ਇਹ ਜਿਹੜਾ ਜੰਮਣ ਮਰਨ ਦਾ ਚੱਕਰ ਪੈ ਜਾਣਾ। ਮਹੱਲਾ ਪਹਿਲਾ। ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਐ ਸੁੱਖ। ਸੁੱਖ ਦੁੱਖ ਦੁਇ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਨਾਨਕ ਜੀ ਕਹਿੰਦੇ ਨੇ ਵੀ ਜੇ ਜੀਵ ਦੁੱਖਾਂ ਨੂੰ ਛੱਡ ਕੇ ਸੁੱਖ ਹੀ ਮੰਗੀ ਜਾਵੇ, ਕਹਿੰਦੇ ਵੀ ਇਹ ਵੀ ਵਿਅਰਥ ਹੈਗਾ ਵਾਹਿਗੁਰੂ ਜੀ ਦੇ ਸਾਹਮਣੇ ਇਹ ਅਰਦਾਸਾਂ ਕਰਨੀਆਂ, ਕਿਉਂਕਿ ਜਿਹੜੇ ਸੁੱਖ ਤੇ ਦੁੱਖ ਨੇ ਕੱਪੜਿਆਂ ਵਾਂਗ ਵਾਹਿਗੁਰੂ ਜੀ ਦੇ ਵੱਲੋਂ ਸਾਨੂੰ ਮਿਲੇ ਨੇ। ਜਿਵੇਂ ਕੱਪੜੇ ਬਦਲ ਹੁੰਦੇ ਨੇ, ਇੱਦਾਂ ਹੀ ਕਦੇ ਸੁੱਖ ਆਇਆ, ਕਦੇ ਦੁੱਖ ਆਇਆ। ਹਰ ਇੱਕ ਜੀਵ ਦੇ ਜੀਵਨ ਦੇ ਵਿੱਚ ਇਹ ਸੁੱਖ ਦੁੱਖ ਚੱਲਦਾ ਹੈ। ਇਹ ਸਾਡੇ ਆਪਣੇ ਜਿਹੜੇ ਪਿਛਲੇ ਪੂਰਬਲੇ ਕਰਮ ਨੇ, ਉਹਨਾਂ ਦੇ ਹਿਸਾਬ ਨਾਲ ਚੱਲਦਾ। ਜਿੱਥੈ ਬੋਲਣ ਹਾਰੀਐ, ਤਿੱਥੈ ਚੰਗੀ ਚੁੱਪ। ਜਿੱਥੇ ਕਹਿੰਦੇ ਜੀਵ ਨੂੰ ਬੋਲਣ ਦੇ ਵਿੱਚ ਹਾਰ ਹੁੰਦੀ ਆ, ਉੱਥੇ ਚੁੱਪ ਰਹਿਣ 'ਚ ਹੀ ਭਲਾ। ਕਿਸ ਤਰ੍ਹਾਂ? ਜਿਸ ਤਰ੍ਹਾਂ ਹੁਣ ਆਪਾਂ ਜੇ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਕਰੀ ਜਾਣੀਆਂ ਵੀ ਸਾਨੂੰ ਦੁੱਖ ਨਾ ਦਿਓ, ਸਾਨੂੰ ਸੁੱਖ ਹੀ ਦਿਓ, ਪਰ ਜੇ ਅਸੀਂ ਕਰਮ ਕੀਤੇ ਹੋਣ ਤਾਂ ਸਾਨੂੰ ਸੁੱਖ ਦੁੱਖ ਮਿਲਣਾ ਹੀ ਆ, ਫੇਰ ਸਾਡੀ ਇੱਥੇ ਮੰਨੀ ਨਹੀਂ ਜਾਣੀ। ਹਾਂ, ਜੇ ਉਹ ਬਖਸ਼ੇ ਤਾਂ ਬਖਸ਼ ਦੇ, ਬਖਸ਼ਣਹਾਰ। ਪੌੜੀ। ਚਾਰੇ ਕੁੰਡਾਂ ਦੇਖ ਅੰਦਰ ਭਾਲਿਆ, ਸੱਚੈ ਪੁਰਖ ਅਲਖ ਸਿਰਜ ਨਿਹਾਲਿਆ।
ਕਹਿੰਦੇ ਜੀਵ ਨੇ ਸਾਰੇ ਪਾਸੇ ਫਿਰ ਤੁਰ ਕੇ ਬਾਹਰ ਦੇਖਿਆ, ਪਰ ਦੇਖਿਆ ਫਿਰ ਪਤਾ ਲੱਗਿਆ ਕਿ ਅੰਦਰੋਂ ਹੀ ਲੱਭਣਾ। ਚਾਰੇ ਕੁੰਡਾਂ ਦੇਖ ਅੰਦਰ ਭਾਲਿਆ। ਜਦੋਂ ਨਹੀਂ ਲੱਭਿਆ ਫਿਰ ਅੰਦਰ ਦੇਖਿਆ। ਸੱਚੇ ਪੁਰਖ ਅਲੱਖ ਸਿਰਜ ਨਿਹਾਲਿਆ। ਉਸ ਕਹਿੰਦੇ ਸੱਚੇ ਪਰਮਾਤਮਾ ਨੇ ਇਸ ਸੰਸਾਰ ਨੂੰ ਸਿਰਜਿਆ ਹੈ ਤੇ ਫਿਰ ਇਸ ਦੀ ਸੰਭਾਲਣਾ ਵੀ ਕੀਤੀ ਆ। ਉੱਜੜ ਭੁੱਲੇ ਰਾਹ ਗੁਰ ਵੇਖਾਲਿਆ। ਜੋ ਜੀਵ ਕਹਿੰਦੇ ਅਸਲੀਅਤ ਜੀਵਨ ਦੇ ਰਸਤੇ ਤੋਂ ਭੁੱਲ ਜਾਂਦੇ ਨੇ, ਫਿਰ ਰਸਤਾ ਗੁਰੂ ਦਿਖਾਉਂਦਾ। ਸਤਿਗੁਰ ਸੱਚੇ ਵਾਹ ਸੱਚ ਸਮਾਲਿਆ। ਉਸ ਸੱਚੇ ਸਤਿਗੁਰ ਨੂੰ ਵਾਹ ਵਾਹ, ਜੋ ਹਮੇਸ਼ਾ ਸੱਚੇ ਦਾ ਨਾਮ ਸਿਮਰਦੇ ਨੇ ਤੇ ਦੂਜੇ ਜੀਵਾਂ ਨੂੰ ਸਿਮਰਨ ਦੀ ਤਾਕੀਦ ਕਰਦੇ ਨੇ। ਪਾਇਆ ਰਤਨ ਕਰਾ ਦੀਵਾ ਬਾਲਿਆ। ਜਦੋਂ ਸਤਿਗੁਰ ਨੇ ਜੀਵ ਦੇ ਅੰਦਰ ਗਿਆਨ ਦਾ ਦੀਵਾ ਬਾਲ ਦਿੱਤਾ, ਫਿਰ ਉਸ ਨੂੰ ਪਰਮਾਤਮਾ ਦੇ ਨਾਮ ਰੂਪੀ ਰਤਨ ਅੰਦਰੋਂ ਹੀ ਲੱਭ ਜਾਂਦਾ। ਸੱਚੇ ਸ਼ਬਦ ਸਲਾਹ ਸੁਖੀਏ ਸੱਚ ਵਾਲਿਆ। ਜੋ ਕਹਿੰਦੇ ਸੱਚੇ ਦੇ ਨਾਮ ਦੀ ਸਲਾਹਨਾ ਕਰਦੇ ਨੇ, ਨਾਮ ਦੀ ਕੀਰਤੀ ਕਰਦੇ ਨੇ, ਉਹ ਸੁੱਖ ਰਹਿੰਦੇ ਨੇ, ਸੁਖੀ ਰਹਿੰਦੇ ਨੇ, ਉਹ ਸੱਚੇ ਵਾਲੇ ਹੋ ਜਾਂਦੇ ਨੇ, ਸੱਚਾ ਉਹਨਾਂ ਦਾ ਹੋ ਜਾਂਦਾ। ਸੱਚਾ ਕੌਣ? ਪਰਮਾਤਮਾ। ਨਿਡਰਿਆਂ ਡਰ ਲੱਗ ਗਰਭ ਸੇ ਗਾਲਿਆ। ਜੋ ਕਹਿੰਦੇ ਵਾਹਿਗੁਰੂ ਜੀ ਦੇ ਡਰ ਵਿੱਚ ਨਹੀਂ ਰਹਿੰਦੇ, ਉਹਨਾਂ ਨੂੰ ਹੋਰ ਸੰਸਾਰ ਦੇ ਡਰ ਲੱਗਦੇ ਨੇ ਤੇ ਉਹ ਹੰਕਾਰ ਦੇ ਵਿੱਚ ਸੜਦੇ ਰਹਿੰਦੇ ਨੇ। ਨਾਵੋਂ ਭੁੱਲਾ ਜੱਗ ਫਿਰੇ ਬੇਤਾਲਿਆ। ਜੋ ਜੀਵ ਕਹਿੰਦੇ ਵਾਹਿਗੁਰੂ ਜੀ ਦੇ ਨਾਮ ਵਿੱਚ ਨਹੀਂ ਲੱਗਦੇ ਹੈਗੇ, ਉਹਨੂੰ ਵਿਸਾਰ ਦਿੰਦੇ ਨੇ, ਉਹ ਕਹਿੰਦੇ ਫਿਰ ਬੇਥਵੇ ਫਿਰਦੇ ਆ। ਉਹਨਾਂ ਦਾ ਫਿਰ ਜੱਗ ਤੇ ਆਉਣਾ ਕਿਸੇ ਮਾਇਨੇ ਨਹੀਂ ਰੱਖਦਾ। ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਜੰਮੈ ਭੈ ਮਰੇ, ਭੀ ਭਉ ਮਨ ਮਹਿ ਹੋਏ। ਨਾਨਕ ਭੈ ਵਿੱਚ ਜੇ ਮਰੈ, ਸਹਿਲਾ ਆਇਆ ਸੋਏ। ਕਹਿੰਦੇ ਜੇ ਕੋਈ ਜੀਵ ਉਸ ਵਾਹਿਗੁਰੂ ਜੀ ਦੇ ਭੈ ਵਿੱਚ ਜੰਮੇ, ਭੈ ਜੰਮੇ ਭੈ ਮਰੇ, ਭੀ ਭਉ ਮਨ ਮਹਿ ਹੋਏ।
ਕਹਿੰਦੇ ਜੇ ਉਹਦੇ ਭੈ ਵਿੱਚ ਹੀ ਜੰਮੇ, ਭੈ ਵਿੱਚ ਹੀ ਮਰੇ ਤੇ ਆਪਣੇ ਮਨ ਵਿੱਚ ਉਹਦਾ ਭੈ ਰੱਖੇ। ਨਾਨਕ ਭੈ ਵਿੱਚ ਜੇ ਮਰੇ ਸਹਿਲਾ ਆਇਆ ਸੋਏ। ਫਿਰ ਉਹਦਾ ਇੱਥੇ ਜੀਵਨ ਲੈਣਾ ਮਾਇਨੇ ਰੱਖਦਾ, ਸਫਲਾ ਹੋ ਜਾਂਦਾ ਜੋ ਵਾਹਿਗੁਰੂ ਜੀ ਦੇ ਭੈ ਵਿੱਚ ਆਪਣਾ ਜੀਵਨ ਕੱਢਦਾ। ਭੈ ਵਿੱਚ ਕਿਸ ਤਰ੍ਹਾਂ? ਜੋ ਕੋਈ ਵਾਹਿਗੁਰੂ ਜੀ ਦੇ ਡਰ ਅਦਬ ਵਿੱਚ ਰਹਿੰਦਾ, ਫਿਰ ਉਹ ਉਹਦੇ ਨਾਮ ਦੀ ਕਮਾਈ ਕਰਦਾ, ਫਿਰ ਉਹ ਦੂਜਿਆਂ ਨੂੰ ਦੁਖੀ ਨਹੀਂ ਕਰਦਾ, ਉਹ ਹੰਕਾਰ ਵਿੱਚ ਨਹੀਂ ਆਉਂਦਾ, ਉਹਦੇ ਵਿੱਚ ਗੁਣ ਪੈਦਾ ਹੋ ਜਾਂਦੇ ਨੇ। ਇਹ ਹੈ ਵਾਹਿਗੁਰੂ ਜੀ ਦਾ ਡਰ ਅਦਬ। ਭੈ ਵਿਣ ਜੀਵੈ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ। ਨਾਨਕ ਭੈ ਵਿਣ ਜੇ ਮਰੈ ਮੋਹਿ ਕਾਲੇ ਉਠ ਜਾਏ। ਜੋ ਜੀਵ ਕਹਿੰਦੇ ਵਾਹਿਗੁਰੂ ਜੀ ਦੇ ਭੈ ਵਿੱਚ ਨਹੀਂ ਰਹਿੰਦੇ, ਸੰਸਾਰਿਕ ਪਦਾਰਥਾਂ ਦੇ ਵਿੱਚ ਬਹੁਤੇ ਖੁਸ਼ੀਆਂ ਦੇ ਭੋਗਾਂ ਦੇ ਵਿੱਚ ਲੱਗੇ ਰਹਿੰਦੇ ਨੇ, ਕਹਿੰਦੇ ਫਿਰ ਉਹ ਅੰਤ ਨੂੰ ਇੱਥੋਂ ਕਾਲੇ ਮੂੰਹ ਜਾਂਦੇ ਨੇ, ਕਿਉਂਕਿ ਉਹ ਵਾਹਿਗੁਰੂ ਜੀ ਨੂੰ ਵਿਸਾਰ ਕੇ ਜਾਂਦੇ ਨੇ। ਜੀਵਨ ਵਿੱਚ ਵੀ ਉਹਨਾਂ ਨੇ ਵਾਹਿਗੁਰੂ ਜੀ ਨੂੰ ਵਿਸਾਰੀ ਰੱਖਿਆ, ਜਾਣ ਲੱਗੇ ਵੀ ਵਾਹਿਗੁਰੂ ਜੀ ਦਾ ਨਾਂ ਨਹੀਂ ਲਿਆ, ਡਰ ਨਹੀਂ ਰੱਖਿਆ। ਪੌੜੀ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਪਾਤਸ਼ਾਹ ਕਹਿੰਦੇ ਨੇ ਜਦੋਂ ਸਤਿਗੁਰ ਸਾਡੇ ਤੇ ਦਿਆਲ ਹੁੰਦੇ ਨੇ ਤਾਂ ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ, ਤਾਂ ਸਾਨੂੰ ਵਾਹਿਗੁਰੂ ਜੀ ਦੇ ਵਿੱਚ ਪ੍ਰੀਤੀ ਲੱਗ ਜਾਂਦੀ ਆ। ਸਤਿਗੁਰ ਹੋਏ ਦਿਆਲ ਨਾ ਕਬਹੂੰ ਚੂਰੀਐ। ਜਦੋਂ ਕਹਿੰਦੇ ਸਤਿਗੁਰ ਸਾਡੇ ਤੇ ਦਿਆਲ ਹੁੰਦੇ ਨੇ ਤਾਂ ਸਾਨੂੰ ਕੋਈ ਦੁੱਖ ਤਕਲੀਫ ਨਹੀਂ ਰਹਿੰਦੀ ਹੈਗੀ, ਤਾਂ ਸਾਨੂੰ ਕੋਈ ਚਿੰਤਾ ਨਹੀਂ ਰਹਿੰਦੀ ਹੈਗੀ, ਕੋਈ ਝੂਰਨ ਨਹੀਂ ਰਹਿੰਦਾ ਹੈਗਾ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਜਦੋਂ ਕਹਿੰਦੇ ਸਤਿਗੁਰ ਸਾਡੇ ਤੇ ਦਿਆਲ ਹੁੰਦੇ ਨੇ, ਕਿਰਪਾਲੂ ਹੁੰਦੇ ਨੇ, ਸਾਨੂੰ ਦੁੱਖ ਦੁੱਖ ਨਹੀਂ ਲੱਗਦਾ, ਦੁੱਖ ਨੂੰ ਸਾਡੇ ਵਿੱਚ ਸਹਿਣ ਦੀ ਸਮਰੱਥਾ ਆ ਜਾਂਦੀ ਆ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ।
ਜਦੋਂ ਸਤਿਗੁਰ ਸਾਡੇ ਤੇ ਕਿਰਪਾਲੂ ਹੁੰਦੇ ਨੇ, ਦਿਆਲੂ ਹੁੰਦੇ ਨੇ, ਫਿਰ ਕੀ ਹੁੰਦਾ? ਅਸੀਂ ਵਾਹਿਗੁਰੂ ਜੀ ਦਾ ਆਨੰਦ ਮਾਣਦੇ ਹਾਂ, ਉਹਦੇ ਮਿਲਾਪ ਦਾ ਆਨੰਦ ਮਾਣਦੇ ਹਾਂ, ਸੁਖੀ ਰਹਿੰਦੇ ਹਾਂ, ਮਨ ਆਨੰਦ ਵਿੱਚ ਰਹਿੰਦਾ। ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ। ਹੋਰ ਸੰਸਾਰਕ ਡਰ ਤਾਂ ਕਹਿੰਦੇ ਕੀ ਨੇ, ਜਦੋਂ ਸਤਿਗੁਰ ਦਿਆਲ ਹੁੰਦੇ ਨੇ ਫਿਰ ਜਮ ਦਾ ਡਰ ਨਹੀਂ ਰਹਿੰਦਾ, ਮੌਤ ਦਾ ਡਰ ਵੀ ਨਹੀਂ ਰਹਿੰਦਾ। ਜਮ ਦਾ ਡਰ ਕਿਉਂ ਰਹਿਣਾ? ਸਤਿਗੁਰ ਸਾਡੇ ਵੱਲ। ਜਦੋਂ ਸਤਿਗੁਰ ਨੇ ਸਾਡਾ ਪੱਖ ਪੂਰਿਆ, ਸਾਨੂੰ ਜਮ ਦਾ ਡਰ ਕਿਉਂ ਰਹਿਣਾ? ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਜਦੋਂ ਸਤਿਗੁਰ ਦਿਆਲ ਹੁੰਦੇ ਨੇ, ਹਮੇਸ਼ਾ ਸਰੀਰ ਸੁੱਖ ਵਿੱਚ ਰਹਿੰਦਾ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ। ਜਦੋਂ ਸਤਿਗੁਰ ਦਿਆਲ ਹੁੰਦੇ ਨੇ, ਸੰਸਾਰ ਦੇ 9 ਖਜ਼ਾਨੇ ਪਾ ਲੈਂਦੇ ਨੇ, ਪੂਰੀਆਂ 9 ਨਿਧੀਆਂ ਮਿਲ ਜਾਂਦੀਆਂ ਨੇ ਜੀਵ ਨੂੰ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ। ਇਹ ਸਭ ਤੋਂ ਉੱਚੀ ਚੀਜ਼ ਆ। ਉੱਚੀ ਗੱਲ ਸਭ ਤੋਂ ਕੀ ਆ? ਜਦੋਂ ਸਤਿਗੁਰ ਦਿਆਲ ਹੁੰਦੇ ਆ ਤਾਂ ਵਾਹਿਗੁਰੂ ਵਿੱਚ ਸਾਡੀ ਲੀਨਤਾ ਹੋ ਜਾਂਦੀ ਆ, ਕਿਉਂਕਿ ਸਤਿਗੁਰ ਨੇ ਦਿਆਲ ਹੋ ਕੇ ਸਾਨੂੰ ਨਾਮ ਦਾਨ ਕੀਤਾ। ਨਾਮ ਜਦੋਂ ਦਾਨ ਵਿੱਚ ਮਿਲ ਗਿਆ, ਨਾਮ ਦ੍ਰਿੜ ਹੋ ਗਿਆ, ਨਾਮ ਦੀ ਕਮਾਈ ਕੀਤੀ, ਤਾਂ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਸਾਡੀ ਸਮਾਈ ਹੋ ਗਈ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਅਨੇਕਾਂ ਬੇਅੰਤ ਗਲਤੀਆਂ ਆਪ ਦੀ ਅਣਜਾਣ ਬੱਚੀ ਦੀਆਂ ਬਖਸ਼ ਦਿਓ ਜੀ। ਅੱਗੇ ਤੋਂ ਸੁਮੱਤ ਦਿਓ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ।